ਇਸ ਸਮੇਂ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਥੇ RSS ਦੇ ਇੱਕ ਆਗੂ ਦੇ ਲੜਕੇ ਤੇ ਦੋ ਨਕਾਬਪੋਸ਼ ਨੌਜਵਾਨਾਂ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ RSS ਦੇ ਆਗੂ ਦੇ ਨੌਜਵਾਨ ਲੜਕੇ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਨਵੀਨ ਕੁਮਾਰ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਰੋਜ਼ਾਨਾ ਦੀ ਤਰ੍ਹਾਂ ਜਦੋਂ ਆਪਣੀ ਦੁਕਾਨ ਬੰਦ ਕਰਕੇ ਨਵੀਨ ਘਰ ਵਾਪਸ ਆ ਰਿਹਾ ਸੀ ਤਾਂ ਦੋ ਅਣਪਛਾਤੇ ਨੌਜਵਾਨਾਂ ਨੇ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਕੋਈ ਲਿਹਾਜ਼ ਨਹੀਂ ਕਰਨਾ ਬਿਲਕੁਲ ਵੀ। ਸਾਡੇ ਨਾਲ ਚਾਰ ਦਿਨ ਪਹਿਲਾਂ ਚਾਰ ਦਾ ਚਾਰ ਦਿਨ ਪਹਿਲਾਂ ਨਾ ਸਾਡੇ ਨਾਲ ਧੱਕੇ ਨਾਲ ਫੈਸਲਾ ਕਰਾਇਆ ਸਾਡੇ ਕੋਲੋਂ, ਜਿਹੜੀ ਬਾਜ਼ਾਰ 'ਚ ਗੋਲੀ ਚੱਲੀ ਏ, ਕੁੜੀ ਨਾ ਕੱਪੜੇ ਖਰੀਦੇ, ਨਾ ਲਿੱਤੇ, ਨਾ ਦਿੱਤੇ, ਨਾ ਟਰਾਈ ਕੀਤੀ, ਔਰ ਇਹਨਾਂ ਨੇ ਸਾਡੇ ਤੇ ਇੰਨਾ ਜ਼ੋਰ ਪਾਇਆ ਕਿ ਸਾਨੂੰ ਝੁਕਣਾ ਪੈ ਗਿਆ ਅੱਗੇ। ਅਸੀਂ ਬਿਲਕੁਲ ਨਹੀਂ ਝੁਕਾਂਗੇ ਯਾਰ ਕੀ ਹੁਣ।
ਤੇ ਦੇਖ ਲਓ ਜੀ, ਤੁਹਾਡੇ ਸਾਹਮਣੇ ਹੈ, ਮ- ਪੰਜਾਬ ਤਾਂ ਇਸ ਵੇਲੇ ਮੇਰਾ ਖਿਆਲ ਸਾਰੀਆਂ ਸਟੇਟਾਂ ਤੋਂ ਅੱਗੇ ਲੰਘ ਗਿਆ ਹੈ। ਹੁਣ ਆਹ ਜਿਸ ਬੱਚੇ ਦੇ ਅੱਜ ਗੋਲੀ ਲੱਗੀ ਹੈ, ਇਹ ਇੰਨਾ ਕੁ ਸ਼ਰੀਫ ਹੈ, ਕਿਸੇ ਨਾਲ ਇਹਦਾ ਕੋਈ ਗੱਲ ਨਹੀਂ, ਬਾਤ ਨਹੀਂ, ਕਦੀ ਉੱਚੀ ਨਹੀਂ ਬੋਲਿਆ ਕਦੀ। ਹੁਣ ਇਹੋ ਜਿਹੇ ਬੱਚਿਆਂ ਨੂੰ ਜੇ ਸ਼ਰੇਆਮ ਹੁਣ ਛੇ ਵਜੇ ਦਾ ਟਾਈਮ ਹੈ, ਭਰਿਆ ਬਾਜ਼ਾਰ ਹੈ, ਉਹਦੇ 'ਚ ਗੋਲੀ ਮਾਰ ਕੇ ਔਰ ਆਦਮੀ ਚਲਾ ਜਾਏ, ਤੇ ਇਸ ਤੋਂ ਬਾਅਦ ਤਾਂ ਫਿਰ ਆਦਮੀ ਹੁਣ ਮੇਰਾ ਖਿਆਲ ਹੈ ਵੀ ਉਹ ਜਿਵੇਂ ਅੱਤਵਾਦ 'ਚ ਪੰਜ ਵਜੇ ਘਰੇ ਵੜ ਜਾਂਦੇ ਸੀ, ਉਹੋ ਜਿਹੇ ਹਾਲਾਤ ਫਿਰੋਜ਼ਪੁਰ ਦਾ ਜਾਂ ਪੰਜਾਬ ਦਾ ਬਣ ਜਾਣਾ ਹੈ ਵੀ ਲੋਕਾਂ ਨੇ ਹੌਲੀ ਹੌਲੀ ਡਰਦੇ ਘਰੋਂ ਨਿਕਲਣਾ ਬੰਦ ਕਰ ਦੇਣਾ ਹੈ, ਕਿਉਂਕਿ ਨਾ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ, ਕਿਸੇ ਨੂੰ ਡਰ ਕੋਈ ਨਹੀਂ ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਬਸ ਆਹ ਤੁਹਾਡੇ ਸਾਹਮਣੇ ਹੈ। ਫਿਲਹਾਲ ਤਾਂ ਅਸੀਂ ਆ ਪੁਲਿਸ ਆਪਦੇ ਵੇਖਦੇ ਸੀਸੀਟੀਵੀ ਕੈਮਰੇ ਕੋਈ ਪਤਾ ਨਹੀਂ ਜੀ ਸਾਨੂੰ, ਪੁਲਿਸ ਆਪਦੀ ਸੀਸੀਟੀਵੀ ਦੇਖੇਗੀ, ਅਸੀਂ ਵੀ ਕੋਸ਼ਿਸ਼ ਕਰਾਂਗੇ, ਪਰ ਮੈਨੂੰ ਲੱਗਦਾ ਕਿ ਹੁਣ ਸਾਡਾ ਫਿਰੋਜ਼ਪੁਰ ਜਿਹੜਾ ਇਨਡੈਫੀਨਿਟ ਬੰਦ ਹੋਏਗਾ ਦੋ ਚਾਰ ਦਿਨ ਵਾਸਤੇ, ਤਾਂ ਕਿ ਸਰਕਾਰ ਤੱਕ ਇਹ ਆਵਾਜ਼ ਪਹੁੰਚੇ ਵੀ ਗੁੰਡਾਗਰਦੀ ਹੈ ਜਿਹੜੀ, ਬਦਮਾਸ਼ੀ ਹੈ, ਉਹ ਬਹੁਤ ਹੱਦ ਤੱਕ ਵੱਧ ਚੁੱਕੀ ਹੈ।
ਪਤਾ ਚੱਲਿਆ ਭਾਜੀ ਕਿਹੜੇ ਲੋਕ ਸੀਗੇ, ਕਿਹਨਾਂ ਨੇ ਕਿਵੇਂ ਆਏ?
ਜਿਹਦੇ ਕੋਲ ਦੇਖੋ ਪਿਸਟਲ ਹੈ।
ਇਸ ਸਮੇਂ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਥੇ RSS ਦੇ ਇੱਕ ਆਗੂ ਦੇ ਲੜਕੇ ਤੇ ਦੋ ਨਕਾਬਪੋਸ਼ ਨੌਜਵਾਨਾਂ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ RSS ਦੇ ਆਗੂ ਦੇ ਨੌਜਵਾਨ ਲੜਕੇ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਨਵੀਨ ਕੁਮਾਰ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਰੋਜ਼ਾਨਾ ਦੀ ਤਰ੍ਹਾਂ ਜਦੋਂ ਆਪਣੀ ਦੁਕਾਨ ਬੰਦ ਕਰਕੇ ਨਵੀਨ ਘਰ ਵਾਪਸ ਆ ਰਿਹਾ ਸੀ ਤਾਂ ਦੋ ਅਣਪਛਾਤੇ ਨੌਜਵਾਨਾਂ ਨੇ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਕੋਈ ਲਿਹਾਜ਼ ਨਹੀਂ ਕਰਨਾ ਬਿਲਕੁਲ ਵੀ। ਸਾਡੇ ਨਾਲ ਚਾਰ ਦਿਨ ਪਹਿਲਾਂ ਚਾਰ ਦਾ ਚਾਰ ਦਿਨ ਪਹਿਲਾਂ ਨਾ ਸਾਡੇ ਨਾਲ ਧੱਕੇ ਨਾਲ ਫੈਸਲਾ ਕਰਾਇਆ ਸਾਡੇ ਕੋਲੋਂ, ਜਿਹੜੀ ਬਾਜ਼ਾਰ 'ਚ ਗੋਲੀ ਚੱਲੀ ਏ, ਕੁੜੀ ਨਾ ਕੱਪੜੇ ਖਰੀਦੇ, ਨਾ ਲਿੱਤੇ, ਨਾ ਦਿੱਤੇ, ਨਾ ਟਰਾਈ ਕੀਤੀ, ਔਰ ਇਹਨਾਂ ਨੇ ਸਾਡੇ ਤੇ ਇੰਨਾ ਜ਼ੋਰ ਪਾਇਆ ਕਿ ਸਾਨੂੰ ਝੁਕਣਾ ਪੈ ਗਿਆ ਅੱਗੇ।
ਅਸੀਂ ਬਿਲਕੁਲ ਨਹੀਂ ਝੁਕਾਂਗੇ ਯਾਰ ਕੀ ਹੁਣ।
ਤੇ ਦੇਖ ਲਓ ਜੀ, ਤੁਹਾਡੇ ਸਾਹਮਣੇ ਹੈ, ਮ- ਪੰਜਾਬ ਤਾਂ ਇਸ ਵੇਲੇ ਮੇਰਾ ਖਿਆਲ ਸਾਰੀਆਂ ਸਟੇਟਾਂ ਤੋਂ ਅੱਗੇ ਲੰਘ ਗਿਆ ਹੈ। ਹੁਣ ਆਹ ਜਿਸ ਬੱਚੇ ਦੇ ਅੱਜ ਗੋਲੀ ਲੱਗੀ ਹੈ, ਇਹ ਇੰਨਾ ਕੁ ਸ਼ਰੀਫ ਹੈ, ਕਿਸੇ ਨਾਲ ਇਹਦਾ ਕੋਈ ਗੱਲ ਨਹੀਂ, ਬਾਤ ਨਹੀਂ, ਕਦੀ ਉੱਚੀ ਨਹੀਂ ਬੋਲਿਆ ਕਦੀ। ਹੁਣ ਇਹੋ ਜਿਹੇ ਬੱਚਿਆਂ ਨੂੰ ਜੇ ਸ਼ਰੇਆਮ ਹੁਣ ਛੇ ਵਜੇ ਦਾ ਟਾਈਮ ਹੈ, ਭਰਿਆ ਬਾਜ਼ਾਰ ਹੈ, ਉਹਦੇ 'ਚ ਗੋਲੀ ਮਾਰ ਕੇ ਔਰ ਆਦਮੀ ਚਲਾ ਜਾਏ, ਤੇ ਇਸ ਤੋਂ ਬਾਅਦ ਤਾਂ ਫਿਰ ਆਦਮੀ ਹੁਣ ਮੇਰਾ ਖਿਆਲ ਹੈ ਵੀ ਉਹ ਜਿਵੇਂ ਅੱਤਵਾਦ 'ਚ ਪੰਜ ਵਜੇ ਘਰੇ ਵੜ ਜਾਂਦੇ ਸੀ, ਉਹੋ ਜਿਹੇ ਹਾਲਾਤ ਫਿਰੋਜ਼ਪੁਰ ਦਾ ਜਾਂ ਪੰਜਾਬ ਦਾ ਬਣ ਜਾਣਾ ਹੈ ਵੀ ਲੋਕਾਂ ਨੇ ਹੌਲੀ ਹੌਲੀ ਡਰਦੇ ਘਰੋਂ ਨਿਕਲਣਾ ਬੰਦ ਕਰ ਦੇਣਾ ਹੈ। ਕਿਉਂਕਿ ਨਾ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ, ਕਿਸੇ ਨੂੰ ਡਰ ਕੋਈ ਨਹੀਂ ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਬਸ ਆਹ ਤੁਹਾਡੇ ਸਾਹਮਣੇ ਹੈ। ਫਿਲਹਾਲ ਤਾਂ ਅਸੀਂ ਆ ਪੁਲਿਸ ਆਪਦੇ ਵੇਖਦੇ ਸੀਸੀਟੀਵੀ ਕੈਮਰੇ ਕੋਈ ਪਤਾ ਨਹੀਂ ਜੀ ਸਾਨੂੰ, ਪੁਲਿਸ ਆਪਦੀ ਸੀਸੀਟੀਵੀ ਦੇਖੇਗੀ, ਅਸੀਂ ਵੀ ਕੋਸ਼ਿਸ਼ ਕਰਾਂਗੇ।
ਪਤਾ ਚੱਲਿਆ ਭਾਜੀ ਕਿਹੜੇ ਲੋਕ ਸੀਗੇ, ਕਿੰਨਾਂ ਨੇ ਕਿਵੇਂ ਆਏ?
ਪਰ ਮੈਨੂੰ ਲੱਗਦਾ ਕਿ ਹੁਣ ਸਾਡਾ ਫਿਰੋਜ਼ਪੁਰ ਜਿਹੜਾ ਇੰਡੈਫੀਨਿਟ ਬੰਦ ਹੋਏਗਾ ਦੋ ਚਾਰ ਦਿਨ ਵਾਸਤੇ, ਤਾਂ ਕਿ ਸਰਕਾਰ ਤੱਕ ਇਹ ਆਵਾਜ਼ ਪਹੁੰਚੇ ਵੀ ਗੁੰਡਾਗਰਦੀ ਹੈ ਜਿਹੜੀ, ਬਦਮਾਸ਼ੀ, ਉਹ ਬਹੁਤ ਹੱਦ ਤੱਕ ਵੱਧ ਚੁੱਕੀ ਹੈ। ਜਿਹਦੇ ਕੋਲ ਦੇਖੋ ਪਿਸਟਲ ਹੈ।